ਨਾ ਬੇਟਾ ਕੋਈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਉੱਚੀ ਬੋਲਾਂ। ਤੇ ਅੱਜ ਆਪਾਂ ਨਾ ਟਿੰਡੇ ਬਣਾਉਣ ਲੱਗੇ ਆ ਇਸ ਤਰ੍ਹਾਂ ਭਰ ਕੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਖਾਲੀ ਕਰ ਲਿਆ। ਖਾਲੀ ਕਰਨ ਦਾ ਤਰੀਕਾ ਵਧੀਆ ਹੈਗਾ ਵੀ ਇਸ ਤਰ੍ਹਾਂ ਤੋਂ ਕੱਟ ਕੇ ਤੇ ਫਿਰ ਚਮਚੇ ਦੀ ਡੰਡੀ ਨਾਲ ਆਪਾਂ ਖਾਲੀ ਕਰ ਲੈਂਦੇ ਆ। ਤੇ ਇਸ ਤਰ੍ਹਾਂ ਕਰਕੇ ਨਾ ਇਹਦੇ ਵਿੱਚ ਆਪਾਂ ਇਹਦਾ ਮਟੀਰੀਅਲ ਜਿਹਾ ਜਿਹੜਾ ਉਹ ਆਪਾਂ ਲਸਣ ਗੰਢੇ ਦੇ ਵਿੱਚ ਹੀ ਇੱਧਰ ਪਾ ਲਿਆ। ਤੁਸੀਂ ਇਸ ਨੂੰ ਭੁੰਨ ਕੇ ਵੀ ਪਾ ਸਕਦੇ ਹੋ ਤੇ ਇਹ ਇਦਾਂ ਵੀ ਵਧੀਆ ਭੁੱਜ ਜਾਂਦਾ ਹੈ ਵਿੱਚ ਜਦੋਂ ਆਪਾਂ ਤੇਲ ਦੇ ਨਾ ਛੱਡਾਂਗੇ। ਇਸ ਤਰ੍ਹਾਂ ਤੁਸੀਂ ਭਰ ਲੈਣੇ ਨੇ ਸਾਰੇ। ਇਸ ਤਰ੍ਹਾਂ ਭਰ ਕੇ ਰੱਖ ਲੈਣੇ। ਇਸ ਤਰ੍ਹਾਂ ਸਾਰੇ ਹੀ ਆਪਾਂ ਭਰ ਲੈਣੇ ਨੇ ਇੱਕ ਇੱਕ ਕਰਕੇ। ਤੇ ਫਿਰ ਤੁਸੀਂ ਤੇਲ 'ਚ ਜਾਂ ਦੇਸੀ ਘਿਓ 'ਚ, ਜਿਹਦੇ 'ਚ ਵੀ ਬਣਾਉਣਾ ਚਾਹੁੰਦੇ ਹੋ, ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਸਾਰੇ ਭਰ ਦਈਏ, ਫਿਰ ਦੱਸਦੇ ਹਾਂ ਆਪਾਂ ਤੁਹਾਨੂੰ ਤਲ ਕੇ। ਹਾਂਜੀ, ਲਓ ਜੀ, ਇਸ ਤਰ੍ਹਾਂ ਆਪਾਂ ਸਾਰੇ ਭਰ ਲੈਣੇ ਆ। ਤੱਪਣੀਆਂ ਜਿਹੀਆਂ ਤੁਸੀਂ ਲਾਉਣੀਆਂ ਲਾ ਦਿਓ, ਤੇ ਇੱਦਾਂ ਹੀ ਵਿੱਚ ਸਿੱਟ ਤੋਂ ਭੁੱਜ ਜਾਣਗੀਆਂ ਇਹ ਵੀ। ਤੇ ਆਪਾਂ ਥੋੜ੍ਹੀ ਦੇਰ ਵਾਸਤੇ ਇਸ ਤਰ੍ਹਾਂ ਤੇਲ ਪਾ ਲਿਆ ਸੀ ਆਪਾਂ ਸਰ੍ਹੋਂ ਦਾ, ਵਿੱਚ ਇਹਨਾਂ ਨੂੰ ਛੱਡ ਦਿੱਤਾ। ਇਹ ਤੇ ਲੈ ਜਾਣਗੀਆਂ ਨੇ, ਤੁਸੀਂ ਲਾਓ ਚਾਹੇ ਨਾ ਲਾਓ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਰਾੜ ਲਾਂਗੇ। ਫਿਰ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਜਿਹੇ ਰਲ ਜਾਣਗੇ, ਉਲਟਾ ਪੁਲਟਾ ਕਰ ਦਾਂਗੇ। ਵਿੱਚ ਦੀ ਮਸਾਲਾ ਵੀ ਚੰਗੀ ਤਰ੍ਹਾਂ ਆਪਣਾ ਭੁੱਜ ਜਾਏਗਾ। ਇਸ ਤਰ੍ਹਾਂ ਬਹੁਤ ਵਧੀਆ ਬਣਦੇ ਨੇ। ਕੱਟ ਕੇ ਵੀ ਤੁਸੀਂ ਭਰ ਸਕਦੇ ਹੋ, ਉਹ ਵੀ ਵਧੀਆ ਬਣਦੇ ਨੇ। ਇਸ ਤਰ੍ਹਾਂ ਸਾਰਿਆਂ ਨੂੰ ਉਲਟਾ ਪੁਲਟਾ ਕਰ ਦਾਂਗੇ। ਇਸ ਤਰ੍ਹਾਂ ਮਸਾਲਾ ਵੀ ਵਧੀਆ ਭੁੱਜ ਜਾਂਦਾ ਹੈਗਾ ਆਪਣਾ ਤੇ ਟਿੰਡੇ ਵੀ ਵਧੀਆ ਭੁੱਜ ਕੇ ਤਿਆਰ ਹੋ ਜਾਂਦੇ।
ਇਸ ਤਰ੍ਹਾਂ ਸਾਰੇ ਮੂਧੇ ਕਰਕੇ ਨਾ ਆਪਾਂ ਘੱਟ ਜਿਹੇ ਸੇਕ ਦੇ ਉੱਤੇ ਪਕਾ ਲਾਂਗੇ। ਇੱਦਾਂ ਸਾਰਿਆਂ ਨੂੰ ਉਲਟਾ ਪੁਲਟਾ ਕਰਕੇ ਆਪਾਂ ਥੋੜ੍ਹਾ ਦੇਰ ਵਾਸਤੇ ਨਾ ਇਹਨਾਂ ਨੂੰ ਢੱਕ ਦਾਂਗੇ। ਠੀਕ ਹੈ ਜੀ, ਫਿਰ ਦਿਖਾਉਂਦੇ ਆ ਇਹਨਾਂ ਨੂੰ ਕਿਵੇਂ ਬਣਦੇ ਨੇ ਤੁਹਾਨੂੰ। ਲਓ ਜੀ, ਥੋੜ੍ਹੀ ਜਿਹੀ ਕਸਰ ਰਹਿ ਗਈ ਤੇ ਆਪਾਂ ਢੱਕ ਕੇ ਇਹਨਾਂ ਨੂੰ ਪਕਾਵਾਂਗੇ। ਤੇ ਆਪਾਂ ਕੋਲ ਲਗਾਉਂਦੇ ਹਾਂ ਰੋਟੀ, ਆਟਾ ਗੁੰਨ ਲਿਆ। ਅੱਜ ਮੌਸਮ ਵੀ ਖਰਾਬ ਆ, ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਤੇ ਇਸ ਦੀ ਬਸ ਥੋੜ੍ਹੀ ਜਿਹੀ ਕਸਰ ਆਪਾਂ ਢੱਕ ਕੇ ਪਕਾ ਲੈਂਦੇ ਹਾਂ ਇਹਨਾਂ ਨੂੰ। ਤੇ ਆਪਣੇ ਟਿੰਡੇ ਇਸ ਤਰ੍ਹਾਂ ਭਰਵੇਂ ਭੁੱਜ ਕੇ ਤਿਆਰ ਨੇ। ਥੋੜ੍ਹੀ ਦੇਰ ਢੱਕ ਕੇ ਪਕਾਉਣੇ ਆ, ਫਿਰ ਨਾਲੇ ਆਪਾਂ ਰੋਟੀ ਲਾਉਂਦੇ ਹਾਂ। ਬਾਹਰ ਵੀ ਅੱਜ ਮੌਸਮ ਖਰਾਬ ਹੈ, ਹਨੇਰੀ ਹੈ, ਬੱਦਲ ਲਿਸ਼ਕਦਾ ਪਿਆ, ਮੌਸਮ ਖਰਾਬ ਅੱਜ। ਜੇ ਰੈਸਪੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।